ਲਓ ਜੀ ਦੋਸਤੋ, ਅੱਜ ਆਪਣੇ ਘਰੇ ਮਹਿਮਾਨ ਆ ਚੁੱਕੇ ਨੇ ਤੇ ਮਹਿਮਾਨ ਵਾਸਤੇ ਆਪਾਂ, ਮੈਂ ਤੇ ਮੇਰੇ ਘਰ ਵਾਲੀ ਮੀਆਂ ਬੀਵੀ ਤਿਆਰ ਹੋ ਚੁੱਕੇ ਹਾਂ। ਇੱਕ ਜੰਗ ਦੇ ਵਿੱਚ ਪਲਾਨ ਇਹ ਹੈ ਕਿ ਇੱਕ ਬਿਰਿਆਨੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਆਪਦਾ ਵੀ ਚਾਅ ਸੀ ਕਿ ਬਿਰਿਆਨੀ ਬਣਾ ਕੇ ਖਾਧੀ ਜਾਵੇ। ਅੱਜ ਦੇਖਦੇ ਹਾਂ ਬਿਰਿਆਨੀ ਬਣਾ ਕੇ ਤੇ ਨਾਲ ਨਾਲ ਮਹਿਮਾਨਾਂ ਵਾਸਤੇ ਬਣਾਵਾਂਗੇ। ਬਿਰਿਆਨੀ ਆਪਾਂ ਬਣਾਉਣੀ ਆ ਜਿਹਦੇ ਵਿੱਚ ਪਊਗਾ ਆਲੂ, ਗੰਢੇ, ਮਿਰਚਾਂ ਤੇ ਟਮਾਟਰ, ਨਾਲ ਚੌਲ। ਚਾਵਲ ਤਾਂ ਪਤਾ ਹੀ ਆ ਤੁਹਾਨੂੰ ਵੀ ਚਾਵਲ ਤਾਂ ਮੇਨ ਮੇਜਰ ਚੀਜ਼ ਆ ਉਹਦੇ ਵਾਸਤੇ। ਤੇ ਦੇਖੋ ਫਿਰ ਕੀ ਬਣਦਾ, ਮਿਸ਼ਨ ਪਾਸ ਹੁੰਦਾ ਜਾਂ ਫੇਲ। ਆਪਣੇ ਕੋਲੇ ਆ ਗਏ ਗੰਢੇ, ਚਾਕੂ ਛੁਰੀਆਂ ਲੈ ਕੇ ਗੱਭਰੂ ਤਿਆਰ ਆ ਕਹਿੰਦੇ। ਦੇਖੋ ਆਹ ਚਨੇ ਵੀ ਪਾਏ ਜਾਣਗੇ ਪੁੰਗਰੇ ਹੋਏ, ਇਹ ਪਹਿਲਾਂ ਤੋਂ ਤਿਆਰ ਸੀਗੇ। ਇਹਨਾਂ 'ਚ ਕਹਿੰਦੇ ਬਹੁਤ ਜਾਨ ਹੁੰਦੀ ਹੈ। ਵੈਸੇ ਤਾਂ ਇਹ ਮੈਂ ਵੈਸੇ ਪਰਸਨਲੀ ਖਾਣ ਵਾਸਤੇ ਤਿਆਰ ਕੀਤੇ ਸੀ। ਚਲੋ ਬਿਰਿਆਨੀ ਬਣਾਉਣ ਦਾ ਪਲਾਨ ਬਣਿਆ ਤਾਂ ਸਾਡਾ ਦਿਮਾਗ ਕਹਿੰਦਾ ਵੀ ਕਿਉਂ ਨਾ ਇਹਨੂੰ ਉਹਦੇ ਵਿੱਚ ਪਾ ਕੇ ਟਰਾਈ ਕੀਤਾ ਜਾਵੇ, ਕਿਵੇਂ ਲੱਗਦਾ। ਲੈ ਮਿੱਤਰੋ, ਸਮਾਨ ਹੋਣ ਜਾ ਰਿਹਾ ਤਿਆਰ ਤੇ ਦੇਖਦੇ ਹਾਂ ਫਿਰ ਕੀ ਬਣਦਾ ਮਾਹੌਲ। ਆ ਜਾਓ ਫਿਰ ਬਣਾਈਏ। ਲਓ ਜੀ, ਗੰਢੇ ਕੱਟ ਕੇ ਆਪਾਂ ਕਰ ਦਿੱਤੇ ਨੇ ਤਿਆਰ ਤੇ ਹੁਣ ਟਮਾਟਰ ਦੀ ਵਾਰੀ ਹੈ। ਟਮਾਟਰ ਬਰੀਕ ਕੱਟੀਏ। ਲਓ ਜੀ, ਟਮਾਟਰ ਬਰੀਕ ਬਰੀਕ ਕੱਟ ਕੇ ਇਹ ਵੀ ਕਰ ਦਿੰਦੇ ਹਾਂ ਤਿਆਰ। ਟਮਾਟਰ ਤੇ ਗੰਢਿਆਂ ਨੂੰ ਅੱਡ ਰੱਖਿਆ ਜਾਊਗਾ ਕਿਉਂਕਿ ਇਹ ਹਮੇਸ਼ਾ ਅਲੱਗ-ਅਲੱਗ ਭੁੰਨੇ ਜਾਂਦੇ ਨੇ। ਕਈ ਵਿੱਚ ਤੜਕਾ ਇਕੱਠਾ ਭੁੰਨ ਦਿੰਦੇ ਨੇ, ਪਰ ਉਹ ਸਹੀ ਤਰੀਕਾ ਨਹੀਂ ਹੈ। ਸਹੀ ਤਰੀਕਾ ਇਹ ਹੈ ਵੀ ਟਮਾਟਰ ਗੰਢਿਆਂ ਨੂੰ ਅਲੱਗ-ਅਲੱਗ ਭੁੰਨਿਆ ਜਾਵੇ, ਇਹਦੇ ਵਿੱਚ ਪਾਣੀ ਹੁੰਦਾ। ਇਸ ਤੋਂ ਬਾਅਦ ਵਾਰੀ ਹੈ ਮਿਰਚਾਂ ਦੀ। ਟਮਾਟਰ ਆਪਾਂ ਹੌਲੀ ਹੌਲੀ ਕਰ ਦਿੱਤੇ ਨੇ ਤਿਆਰ। ਮੈਡਮ ਦੀ ਨਿਗਾਹ ਪੂਰੀ ਮੇਰੇ 'ਤੇ ਹੈ ਵੀ ਜੇ ਗਲਤ ਕੁਛ ਕਰਿਆ ਤਾਂ ਨਾਲ ਦੀ ਨਾਲ ਕਾਰਵਾਈ ਪਾ ਦਿੱਤੀ ਜਾਊਗੀ। ਮੌਕਾ ਭਾਲ ਰਹੇ ਨੇ। ਮੈਂ ਠੀਕ ਕਰ ਰਿਹਾ? ਵਾਲੀ ਬਾਟੀ ਕਹਿ ਦਿੰਦੇ ਹਾਂ ਅਸੀਂ ਤਾਂ, ਦੇਸੀ ਭਾਸ਼ਾ ਦੇ ਵਿੱਚ ਅਸੀਂ ਡੰਡੀ ਵਾਲੀ ਬਾਟੀ ਕਹਿੰਦੇ ਹਾਂ। ਆਪਣਾ ਤੇਲ ਰਿੱਝਣ ਲੱਗ ਰਿਹਾ। ਕੈਮਰਾ ਟੇਢਾ ਕਰ ਰੱਖਿਆ, ਸਿੱਧਾ ਕਰ। ਹਾਂ, ਨਹੀਂ ਦਿਖ ਰਿਹਾ, ਹੋਰ ਦੂਰ ਕਰ। ਇੱਥੇ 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 ਦਿਖ ਰਿਹਾ। ਇਹ ਸਿਖਾਉਣਾ ਪਊਗਾ ਇਹਨੂੰ ਵੀ ਸਾਰਾ ਕੁਛ ਹਜੇ ਹੌਲੀ ਹੌਲੀ। ਚਲੋ ਕੈਮਰਾ ਆਪਣੀ ਜਗ੍ਹਾ 'ਤੇ ਵਾਪਸ ਰੱਖਿਆ ਜਾਵੇ, ਕੈਮਰਾਮੈਨ ਨੂੰ ਬੇਨਤੀ ਹੈ। ਤੇ ਹੁਣ ਅੱਗੇ ਦੀ ਕਾਰਵਾਈ ਦੇਖਦੇ ਹਾਂ ਕੀ ਬਣਦੀ ਹੈ। ਮਿਰਚਾਂ ਵੀ ਤਕਰੀਬਨ ਤਕਰੀਬਨ ਹੋ ਚੁੱਕੀਆਂ ਨੇ ਆਪਣੀਆਂ ਤਿਆਰ। ਤੇਲ ਆਪਣਾ ਰਿੱਝ ਚੁੱਕਿਆ ਤੇ ਤੇਲ ਦੇ ਵਿੱਚ ਤਿਆਰੀ ਆ ਹੁਣ ਜੀਰੇ ਦੀ। ਮੈਂ ਪਾਊਂਗਾ, ਤੈਨੂੰ ਕੁਛ ਨਹੀਂ ਪਤਾ, ਤੂੰ ਸਿਰਫ ਦੇਖ, ਹਜੇ ਸਿੱਖ, ਤੂੰ ਹਜੇ ਬੱਚੀ ਹੈ।
ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਕਰਦੇ ਨੇ। ਮਸਾਲਾ ਵੱਧ ਘੱਟ ਪੈ ਜੇ, ਕੋਈ ਸਿੱਟਾ ਪੈ ਜੇ, ਇਹ ਚੀਜ਼ਾਂ ਦੀ ਧਿਆਨ ਰੱਖਣਾ ਪੈਂਦਾ ਵਾਰ-ਵਾਰ, ਜ਼ਰੂਰੀ ਹੁੰਦਾ ਇਹ ਚੀਜ਼ਾਂ ਧਿਆਨ ਰੱਖਣਾ। ਆਪਾਂ ਚੱਕਾਂਗੇ ਚਮਚਾ। ਚਮਚਾ ਚੱਕ ਲਿਆ ਮਿੱਤਰੋ, ਚਮਚੇ ਦੇ ਨਾਲ ਜੀਰਾ ਪਾਇਆ ਜਾਊਗਾ। ਚਮਚਾ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਜੀਰਾ ਪਹਿਲਾਂ ਢੱਕਣ ਤੇ ਧਰਨਾ। ਢੱਕਣ ਤੇ ਕਿਵੇਂ ਧਰਨਾ ਉਹ ਤੁਹਾਨੂੰ ਤਰੀਕਾ ਦੱਸ ਦਿੰਦੇ ਆ। ਇਹ ਐਵੇਂ ਧਰਨਾ, ਐਵੇਂ ਧਰ ਕੇ ਫਿਰ ਚਮਚਾ ਲੈਣਾ, ਚਮਚੇ ਦੇ ਨਾਲ ਥੋੜ੍ਹਾ ਜਿਹਾ ਇੰਨਾ ਕੁ ਜੀਰਾ ਪਾਤਾ। ਆਹਾ, ਹੋਰ ਹੋਰ ਨਹੀਂ ਨਹੀਂ, ਹਜੇ ਜੀਰਾ ਪਾਉਣਾ ਹੋਰ, ਹਜੇ ਜੀਰਾ ਹੋਰ ਪਾਉਣਾ।
ਪਿਆਜ਼ ਪਾ ਦੇ, ਪਿਆਜ਼, ਪਿਆਜ਼।
ਤਾਂ ਵੈਸੇ ਤਾਂ ਬਿਰਿਆਨੀ ਦੇ ਵਿੱਚ ਪੈਂਦਾ ਨਹੀਂ ਹੁੰਦਾ, ਪਰ ਦੇਸੀ ਤਰੀਕੇ ਨਾਲ ਬਿਰਿਆਨੀ ਬਣਾਵਾਂਗੇ ਤਾਂ ਕੁਛ ਨਹੀਂ ਹੁੰਦਾ। ਪਾ ਦਿਓ ਜਿਹੜਾ ਚੀਜ਼ ਪੈਣਾ ਪਾ ਦਿਓ, ਜਿਹੜੀ ਚੀਜ਼ ਦਾ ਆਪਾਂ ਨੇ ਸਵਾਦ ਲੈਣਾ ਉਹੀ ਚੀਜ਼ ਪਾ ਦਿਓ। ਲਓ ਜੀ, ਹੁਣ ਤਿਆਰੀ ਹੈ ਕੜਛੀ ਦੀ। ਕੜਛੀ ਆਪਾਂ ਨੇ ਚੱਕ ਲਈ ਹੈ ਤੇ ਆ ਗਿਆ ਕਹਿੰਦੇ ਕੜਛੀ ਲੈ ਕੇ ਮੁੰਡਾ। ਗੰਢਿਆਂ ਦੀ ਕਰਤੀ ਤਿਆਰੀ ਤੇ ਗੰਢੇ ਲੱਗੇ ਨੇ ਆਪਣੇ ਭੁੱਜਣ। ਗੰਢਿਆਂ ਨੂੰ ਵੀ ਦਿਖਾ, ਗੰਢੇ ਦਰਸ਼ਨ ਕਰਾਓ ਬੱਚੋ, ਗੰਢਿਆਂ ਦੇ ਦਰਸ਼ਨ ਕਰਾਓ ਦਰਸ਼ਕ ਵੀਰਾਂ ਨੂੰ। ਦਰਸ਼ਕ ਵੀਰ ਵੇਟ ਕਰ ਰਹੇ ਨੇ ਆਪਣੇ ਗੰਢਿਆਂ ਦੀ ਕਿ ਕਿਵੇਂ ਗੰਢੇ ਭੁੱਜ ਰਹੇ ਨੇ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਜਾਊਗੀ, ਸਿਖਾਈ ਜਾਊਗੀ ਕਿ ਕਿੱਦਾਂ ਆਪਣੀ ਬਿਰਿਆਨੀ ਬਣ ਰਹੀ ਹੈ। ਆਹ ਦੇਖੋ ਦੋਸਤੋ, ਆਪਣੇ ਗੰਢੇ ਭੁੱਜ ਰਹੇ ਨੇ ਤੇ ਜਦੋਂ ਇਹ ਉਦੋਂ ਤੱਕ ਭੁਜਾਉਣੇ ਨੇ ਜਦੋਂ ਤੱਕ ਲਾਲੀ ਨਹੀਂ ਆ ਜਾਂਦੀ ਇਹਨਾਂ ਤੇ, ਕਾਲੀ ਲਾਲੀ ਕਹਿ ਦਿੰਦੇ ਆ ਜਿਹਨੂੰ। ਜਦੋਂ ਇਹ ਕਾਲੀ ਲਾਲੀ ਆ ਜੂਗੀ ਇਹਨਾਂ ਤੇ, ਉਦੋਂ ਇਹਨੂੰ ਆਪਾਂ ਨੇ ਕੰਪਲੀਟ ਮੰਨਣਾ ਵੀ ਹਾਂ ਹੁਣ ਭੁੱਜ ਗਏ। ਉਸ ਤੋਂ ਬਾਅਦ ਫਿਰ ਕਾਰਵਾਈ ਆਊਗੀ ਇਹਨਾਂ ਦੀ, ਫਿਰ ਇਹਨਾਂ ਦੀ ਕਾਰਵਾਈ ਪਾਈ ਜਾਊਗੀ। ਉਸ ਤੋਂ ਬਾਅਦ ਫਿਰ ਚਾਵਲ ਆਪਣੇ ਤਿਆਰ ਨੇ। ਉਹ ਸੌਰੀ, ਚਾਵਲ ਭੁੱਲ ਗਏ, ਚਾਵਲ ਭੁੱਲ ਗਏ। ਚਾਵਲ ਨੂੰ ਪਹਿਲਾਂ ਉਬਲਵੇਂ ਰੱਖੋ। ਨਹੀਂ ਨਹੀਂ। ਲਓ ਜੀ ਦੋਸਤੋ, ਆਪਾਂ ਹੁਣ ਜਾ ਰਹੇ ਹਾਂ ਪਹਿਲਾਂ ਚਾਵਲ ਉਬਾਲਣ। ਪਹਿਲਾਂ ਗਲਤੀ ਕਰਕੇ ਚਾਵਲ ਉਬਾਲੇ ਨਹੀਂ ਤੇ ਗਲਤੀ ਨਾਲ ਰਹਿ ਗਏ, ਭੁੱਲ ਚੁੱਕ ਹੋ ਜਾਂਦੀ ਹੈ, ਮਾਫ ਕਰਿਓ, ਕੁਛ ਨਹੀਂ ਹੁੰਦਾ, ਸਕਿੱਪ ਕਰ ਦਿਓ, ਕੱਟ ਕਰ ਦਿਓ ਕੈਮਰੇ 'ਚੋਂ। ਤੇ ਆਹ ਆਪਣੀ ਹਲਦੀ ਆ ਗਈ, ਆਹ ਆਪਣੀ ਮਿਰਚਾਂ ਆ ਗਈਆਂ, ਆਹ ਆਪਣੀਆਂ ਨੂਣ ਆ ਗਈ। ਜੇ ਪਾਉਣੀ ਨਹੀਂ ਫਿਰ ਕਾਹਤੋਂ ਰੱਖੀ ਆ, ਛਿੱਤਰ ਪਵਾਏਗੀ ਐਵੇਂ। ਦੋਸਤੋ, ਹਲਦੀ ਆਪਾਂ ਨੇ ਪਾਉਣੀ ਨਹੀਂ ਹੈਗੀ, ਹਾਂ ਇਹ ਸਾਈਡ ਤੇ ਰੱਖੀ ਜਾਵੇ। ਇਹ ਜਿਹਨੇ ਜਿਹਨੇ ਪਾ ਲਈ, ਜੇ ਚੱਲ ਜੇ ਪਾ ਵੀ ਲਈ ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਆਪਾਂ ਚੌਲ ਉਬਲਵੇਂ ਰੱਖ ਦਿੱਤੇ ਆ ਤੇ ਚੌਲ ਉਬਲਣਗੇ। ਉਸ ਤੋਂ ਬਾਅਦ ਹਜੇ ਆਪਣੇ ਗੰਢੇ ਤਿਆਰ ਹੋਈ ਜਾ ਰਹੇ ਨੇ। ਲਓ ਜੀ ਦੋਸਤੋ, ਗੰਢਿਆਂ ਦੀ ਹੋ ਚੁੱਕੀ ਹੈ ਤਿਆਰੀ। ਗੰਢੇ ਭੁੱਜ ਕੇ ਹੋਣ ਜਾ ਰਹੇ ਨੇ ਆਪਣੇ ਤਿਆਰ, ਹੋ ਤਕਰੀਬਨ ਤਕਰੀਬਨ ਤਿਆਰ ਨੇ। ਤੇ ਹੁਣ ਵਾਰੀ ਆ ਆਪਣੇ ਲਾਲੋ ਲਾਲ ਟਮਾਟਰ ਤੇ ਹਰੀ ਹਰੀ ਗ੍ਰੀਨ ਗ੍ਰੀਨ ਮਿਰਚ ਦੀ। ਮਿਰਚ ਦੀ ਲੜਾਈ ਹੋ ਚੁੱਕੀ ਸੀ ਦੇਖੋ ਟਮਾਟਰ ਦੇ ਨਾਲ। ਓ ਹੋ ਹੋ ਹੋ, ਸੱਤਿਆਨਾਸ਼, ਪੂਰਾ ਸੱਤਿਆਨਾਸ਼ ਕਰ ਦਿੱਤਾ ਮੇਰੇ ਵੀਰਿਓ। ਰਿਐਕਸ਼ਨ, I am sorry. ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਉਹੀ ਹੁੰਦਾ, ਚੱਕ ਕੇ ਵਿੱਚ ਪਾ ਦੇ। ਦੋਸਤੋ, ਆਪਣੀਆਂ ਮਿਰਚਾਂ ਤੇ ਟਮਾਟਰ, 2 ਮਿੰਟ ਦਾ ਬ੍ਰੇਕ ਲਵਾਂਗੇ। ਗਾਲਾਂ ਗੂਲਾਂ ਵੀ ਖਾਣੀਆਂ ਨੇ ਹੁਣ, ਗਾਲਾਂ ਹੁਣ ਕੈਮਰੇ ਦੇ ਵਿੱਚ ਨਹੀਂ ਸੁਣਾਉਣੀਆਂ। ਤੇ ਕੁੱਟਮਾਰ ਕਰਕੇ ਵਾਪਸ ਫਿਰ ਮਿਲਦੇ ਹਾਂ, ਆਜੋ। ਲਓ ਜੀ ਦੋਸਤੋ, ਸਾਫ ਸਫਾਈ ਕਰਕੇ, ਕੁੱਟਮਾਰ ਕਰਕੇ, ਕੁੱਟ ਖਾ ਕੇ ਆਪਾਂ ਵਾਪਸ ਆ ਚੁੱਕੇ ਹਾਂ, ਤੁਹਾਡੇ ਨਾਲ ਜੁੜ ਚੁੱਕੇ ਹਾਂ। ਤੇ ਹੁਣ ਮੈਡਮ ਜੀ, ਹੁਣ ਕੀ ਕਰਨਾ ਜੀ? ਚਲੋ ਮੈਡਮ ਥੋੜਾ ਹੁਣ ਮੈਂ ਪੁੱਛ ਰਿਹਾ ਜੀ ਵੀ ਕੁਛ ਕਰਨਾ ਜੀ?
ਨਾ।
ਅੱਛਾ ਜੀ, ਠੀਕ ਹੈ ਜੀ। ਚਲੋ।
ਉਹ ਭਜਾਤੀਆਂ ਮਿਰਚਾਂ ਏਡੀ ਦੂਰ।
ਕੋਈ ਗੱਲ ਨਹੀਂ ਜੀ, ਮੈਂ ਧੋ ਕੇ ਵਿੱਚ ਪਾ ਦੂੰਗਾ ਜੀ। ਆਹਾ, ਲਓ ਜੀ ਦੋਸਤੋ, ਆਪਣਾ ਮਸਾਲਾ ਹੋਣ ਜਾ ਰਿਹਾ ਤਿਆਰ। ਤੁਹਾਨੂੰ ਮਸਾਲਾ ਦੇਖ ਕੇ ਹੋ ਸਕਦਾ ਤੁਹਾਡੇ ਜੀਭ ਦੇ ਵਿੱਚ ਲਾਲਾਂ ਆ ਜਾਣ। ਦੇਖੋ ਜੀ, ਇਹ ਮਸਾਲਾ ਜਿਹਨੇ ਜਿਹਨੇ ਵੀ ਦੇਖਿਆ ਤੇ ਆਹ ਸਵਾਦ ਹੀ ਆ ਜਾਊਗਾ। ਦੋਸਤੋ, ਤੁਹਾਨੂੰ ਇੱਕ ਚੀਜ਼ ਕਹਿਣਾ ਜ਼ਰੂਰ ਚਾਹੂੰਗਾ ਵੀ ਇਹੋ ਜਿਹਾ ਐਕਸਪੀਰੀਅੰਸ ਜ਼ਰੂਰ ਕਰਕੇ ਦੇਖਣਾ ਚਾਹੀਦਾ ਘਰੇ, ਨਜ਼ਾਰਾ ਬਹੁਤ ਆਉਂਦਾ ਹੈ। ਮੈਨੂੰ ਮਨ ਦੇ ਵਿੱਚ ਅੰਦਰੋਂ ਖੁਸ਼ੀ ਬਹੁਤ ਹੋ ਰਹੀ ਹੈ ਜਦੋਂ ਮੈਂ ਇਹ ਚੀਜ਼ ਕਰ ਰਿਹਾ। ਹਰ ਇੱਕ ਇਨਸਾਨ ਨੂੰ, ਚਲੋ ਆਪਾਂ ਬਾਕੀ ਦੀਆਂ ਗੱਲਾਂ ਛੱਡੋ, ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਵੀਡੀਓ ਰਾਹੀਂ ਕਿ ਸਾਰੀ ਜ਼ਿੰਦਗੀ ਦੇ ਵਿੱਚ ਮਰਦੇ ਦਮ ਤੱਕ ਹਰ ਇੱਕ ਇਨਸਾਨ ਨੂੰ ਆਪਣੇ ਅੰਦਰ ਇੱਕ ਬੱਚਾ, ਬਚਪਨਾ ਉਹ ਜਗਾ ਕੇ ਰੱਖਣਾ ਚਾਹੀਦਾ, ਕਿਉਂਕਿ ਅਗਰ ਆਪਾਂ ਇਸ ਨੂੰ ਦਬਾ ਕੇ ਰੱਖਾਂਗੇ ਤਾਂ ਆਪਣੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖ ਭਰੀ ਅਤੇ ਤਕਲੀਫਾਂ ਨਾਲ ਲੰਘੂਗੀ। ਅਗਰ ਆਪਾਂ ਆਪਣੇ ਬਚਪਨੇ ਨੂੰ ਆਪਾਂ ਨਹੀਂ ਹੰਢਾਉਂਦੇ, ਮੰਨ ਲਓ ਜਿਹੜਾ ਆਪਣਾ ਦਿਮਾਗ 'ਚ ਹੁੰਦਾ ਨਾ ਵੀ ਬੱਚਿਆਂ ਦੀ ਤਰ੍ਹਾਂ ਵੀ ਮਤਲਬ ਆਪਣਾ ਹੱਸਣ ਖੇਡਣ ਦਾ ਮਨ ਕਰਦਾ, ਅਗਰ ਆਪਾਂ ਉਹਨੂੰ ਇੱਕ ਤਰ੍ਹਾਂ ਦਾ ਸਕਿੱਪ ਕਰਕੇ ਜ਼ਿੰਮੇਵਾਰੀਆਂ ਦਾ ਬਹਾਨਾ ਲਾ ਕੇ ਅਤੇ ਟਾਲ ਲਾਂਗੇ ਤਾਂ ਉਹ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹੀ ਚੀਜ਼ ਹੈ ਜੋ ਆਪਾਂ ਨੂੰ ਜਿਉਣਾ ਸਿਖਾਉਂਦੀ ਹੈ। ਜਿਉਣਾ ਸਿਖਾਉਂਦੀ ਮਤਲਬ ਆਪਣੇ ਦੁੱਖਾਂ ਤਕਲੀਫ, ਦੁੱਖ ਕਿਹਦੀ ਜ਼ਿੰਦਗੀ ਦੇ ਵਿੱਚ ਨਹੀਂ ਹੈਗੇ। ਮੈਂ ਨਹੀਂ ਮੰਨਦਾ ਵੀ ਹਰ ਕੋਈ ਇਨਸਾਨ ਇੱਥੇ ਸੁਖੀ ਹੈ। ਚਾਰੇ ਪਾਸੇ ਦੇਖੋਗੇ ਤਾਂ ਤੁਹਾਨੂੰ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਭਰੇ ਮਿਲਣਗੇ। ਪਰ ਮੇਰਾ ਕਹਿਣਾ ਇਹ ਹੈ ਵੀ ਹਰ ਇੱਕ ਇਨਸਾਨ ਨੂੰ ਉਹਨਾਂ ਦੁੱਖਾਂ ਨੂੰ ਭੁਲਾਉਣ ਵਾਸਤੇ ਜਾਂ ਜ਼ਿੰਦਗੀ ਨੂੰ ਜਿਉਂਦੇ ਜਿਉਂਦੇ ਰਹਿਣ ਵਾਸਤੇ, ਜ਼ਿੰਦਗੀ ਨੂੰ ਜਿਉਣ ਵਾਸਤੇ ਆਪਣੇ ਬਚਪਨੇ ਨੂੰ ਜਗਾ ਕੇ ਰੱਖਣਾ ਚਾਹੀਦਾ ਅਤੇ ਉਹ ਬਚਪਨੇ ਨਾਲ ਜਿਉਣਾ ਚਾਹੀਦਾ। ਹਾਂ, ਇਹ ਗੱਲ ਜ਼ਰੂਰ ਯਾਦ ਰੱਖਿਓ। ਅਤੇ ਮੁੜ ਫੇਰ ਚੱਲਦੇ ਹਾਂ ਆਪਾਂ ਆਪਣੀ ਕਾਰਵਾਈ 'ਤੇ, ਆਪਾਂ ਕੀ ਕਰਨ ਜਾ ਰਹੇ ਜੀ। ਲਓ ਜੀ, ਆਪਾਂ ਨੇ ਹੁਣ ਚਨੇ ਵੀ ਪਾ ਦਿੱਤੇ ਹੈ, ਅੱਜ ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਪਾਂ ਪਾ ਦਿੱਤੇ ਆ ਹਰੀ ਮਿਰਚ, ਟਮਾਟਰ ਭਾਜੀ ਅਤੇ ਗੰਢੇ। ਇਹਨਾਂ ਸਾਰਿਆਂ ਦਾ ਮਿਸ਼ਰਣ ਹੋਣ ਜਾ ਰਿਹਾ ਤਿਆਰ ਅਤੇ ਮਸਾਲਾ ਤਿਆਰ ਹੋਣ ਗਿਆ। ਜਦੋਂ ਉਹ ਮਸਾਲਾ ਤਿਆਰ ਹੋ ਗਿਆ ਅਤੇ ਇੱਧਰੋਂ ਆਪਣੇ ਚੌਲ ਉਬਲਣ ਲਈ ਪਏ ਹੋਏ ਆ, ਚੌਲ ਉਬਲ ਰਹੇ ਹੈ ਅਤੇ ਮਸਾਲਾ ਤਿਆਰ ਹੋ ਰਿਹਾ ਹੈ ਅਤੇ ਆਪਣੀ ਕਾਰਵਾਈ ਪੈ ਰਹੀ ਹੈ। ਅਤੇ ਨਮਕ ਮਿਰਚ ਮਸਾਲਾ ਇਹਦੇ ਵਿੱਚ ਮੈਂ ਪਾਉਣਾ ਹੈ।
ਚੌਲ ਪਾ ਲਾਂਗੇ ਫਿਰ ਪਾਵਾਂਗੇ।
ਨਹੀਂ ਪਾਵਾਂਗੇ ਇਹਦੇ 'ਚ।
ਹਜੇ ਨਾ ਪਾਇਓ ਪਹਿਲਾਂ, ਹਾਂ, ਚੌਲ ਪਾ ਕੇ ਫਿਰ ਤਲ ਲਾਂਗੇ।
ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਤਾਂ ਪਾਵਾਂਗੇ, ਰੋਹ ਹੈ।
ਘਰ ਵਾਲਾ ਹੈ, ਘਰ ਵਾਲਾ ਹੈ, ਮਰਜ਼ੀ ਹੈ ਤੇਰੀ, ਪਾ ਸਕਦਾ ਹੈ। ਇਹ ਪਤਾ ਲੱਗਣਾ ਚਾਹੀਦਾ, ਇੱਥੇ ਦਰਸ਼ਕ ਵੀ ਦੇਖ ਰਹੇ ਨੇ, ਕੱਲ੍ਹ ਨੂੰ ਮੈਨੂੰ ਕਹਿ ਦੇਣਗੇ ਵੀ ਇਹ ਤਾਂ ਡਰਦਾ, ਇਹ ਤਾਂ ਕਹਿਣਾ ਮੰਨਦਾ, ਕਹਿਣੇ 'ਚ ਹੈ।
ਮਿਰਚ ਤਾਂ ਰਹਿਣ ਦੋ, ਹਰੀਆਂ ਮਿਰਚਾਂ ਤਾਂ ਇੰਨੀਆਂ ਪਾ
ਵੀਡੀਓ ਚੱਲ ਰਹੀ ਹੈ, ਮੈਂ ਫੇਰ ਉਹੀ ਗੱਲ, ਘਰ ਵਾਲਾ ਮੈਂ ਪਾ ਸਕਦਾ ਹਾਂ।
ਨਹੀਂ, ਫਿਰ ਬਾਅਦ ਚ ਟੇਸਟ ਖਰਾਬ ਹੋ
ਆਹ ਲਓ ਜੀ, ਮੈਨੂੰ ਕਹਿੰਦੀ ਪਾਉਣਾ ਨਹੀਂ, ਮੈਂ ਕਿਹਾ ਮੈਂ ਤਾਂ ਪਾਊਂਗਾ, ਇਹ ਤਾਂ ਪਾਊਂਗਾ। ਲੈ ਫਿਰ ਹੁਣ ਦੇਖਿਓ ਸਵਾਦ ਆਉਂਦਾ, ਐਕਸਟਰਾ ਐਕਸਟਰਾ ਕਰੰਚੀ ਹੈ, ਐਕਸਟਰਾ ਸਪਾਈਸੀ, ਸੌਰੀ ਕਰੰਚੀ ਤਾਂ ਕੜੁੱਕ ਕੜੁੱਕ ਕਰਦਾ ਹੁੰਦਾ ਜਿਹੜਾ ਉਹ ਕਹਿੰਦੇ ਹੁੰਦੇ ਆ। ਤੇ ਹੋਰ ਦੋਸਤੋ, ਤੇ ਰਿਸ਼ਤੇਦਾਰਾਂ ਨਾਲ ਮੇਲ ਮਿਲਾਪ ਕਰਾਵਾਂਗੇ, ਕੋਈ ਨਹੀਂ, ਜਦੋਂ ਆਪਾਂ ਖਾਵਾਂਗੇ ਇਕੱਠੇ ਬੈਠ ਕੇ ਰਿਸ਼ਤੇਦਾਰਾਂ ਨਾਲ ਵੀ ਮੇਲ ਮਿਲਾਪ ਕਰਾਵਾਂਗੇ। ਆਜੋ ਦੋਸਤੋ, ਚੌਲ ਆਪਣੇ ਉਬਲ ਚੁੱਕੇ ਨੇ ਤੇ ਮਸਾਲਾ ਵੀ ਤਿਆਰ ਹੈ, ਬਿਰਿਆਨੀ ਬਣਾਉਣ ਲਈ ਤਿਆਰ ਹੈ, ਉਬਲ ਗਿਆ। ਦੋਸਤੋ ਆਪਾਂ ਚਾਵਲਾਂ ਦੀ ਧਵਾਈ ਕਰਾਵਾਂਗੇ ਤੇ ਧਵਾਈ ਕਰਕੇ ਲੈ ਮੈਂ ਕੱਢ ਦੇਣਾ, ਨਹੀਂ ਮੈਂ ਕੱਢ ਦੇਣਾ, ਗਰਮ ਹੋਊਗੀ।
ਨਹੀਂ ਬਸ। ਆ ਵੀ ਦਿਖਾ ਵੀ ਮੈਂ ਚੌਲ ਤਿਆਰ ਕਰਦੇ ਵਿੱਚ।
ਹੈਂ, ਇਹ ਨਹੀਂ ਦਿਖਾਇਆ ਕਰਦੇ, ਇਹ ਤਾਂ ਬਲੌਗ 'ਚ ਇਹ ਵਾਇਰਸ ਪਾ ਦਿੰਦੇ ਨੇ ਇਹ ਚੀਜ਼ਾਂ। ਦੋਸਤੋ ਤੇ ਆਪਣਾ ਸਮਾਨ ਤਕਰੀਬਨ ਤਕਰੀਬਨ ਤਿਆਰ ਹੋ ਚੁੱਕਿਆ ਜੋ ਵੀ ਆਪਾਂ ਬਣਾ ਰਹੇ ਸੀ। ਤੇ ਹੁਣ ਆ ਗਈ ਚੌਲਾਂ ਦੀ ਵਾਰੀ। ਚਾਵਲ ਆਪਾਂ ਇਹਦੇ ਵਿੱਚ ਪਾਵਾਂਗੇ। ਸਾਡੇ ਵੈਸੇ ਚੌਲ ਹੀ ਕਹਿੰਦੇ ਨੇ, ਕਈ ਸੋਚ ਰਹੇ ਹੋਣਗੇ ਕਿ ਮੈਂ ਚੌਲ ਚੌਲ ਕਰੀ ਜਾਂਦਾ, ਚੌਲ ਹੀ ਕਹਿੰਦੇ ਨੇ ਤਾਂ ਚੌਲ ਹੀ ਕਵਾਂਗੇ। ਲਓ ਜੀ, ਚੌਲ ਜਾ ਰਹੇ ਆਪਾਂ ਪਾਉਣ ਇਹਦੇ ਵਿੱਚ, ਇਹ ਵੀ ਪਾ ਦਾਂ ਹਨਾ। ਚੌਲ ਆਪਾਂ ਇਹਦੇ ਵਿੱਚ ਪਾਵਾਂਗੇ, ਤਕਰੀਬਨ ਸਾਰੇ ਪਾ ਦਾਂਗੇ ਹਨਾ। ਪਾਣੀ ਜਿਹੜਾ ਵੀ ਥਾਲੀ ਵਿੱਚ ਨਿਕਲਣਾ ਥਾਲੀ ਵਿੱਚ ਤਾਂ ਕਰਕੇ ਨਾਲ ਚੱਕ ਲੈਂਦੇ। ਦੋਸਤੋ ਮੈਨੂੰ ਲੱਗ ਰਿਹਾ ਵੀ ਚਾਵਲ ਆਪਣੇ ਘੱਟ ਸਕਦੇ ਆ,
ਨਹੀਂ ਘੱਟਦੇ।
ਉਹ ਜਦੋਂ ਸਵਾਦ ਬਣਦੇ ਹੁੰਦੇ ਨੇ ਉਦੋਂ ਘੱਟ ਜਾਂਦੇ ਹੁੰਦੇ ਨੇ।
ਪਾਣੀ ਪਾ ਕੇ ਥੋੜਾ ਜਿਹਾ ਹੋਰ।
ਮੈਂ ਬਣਾਏ ਨੇ ਫਿਰ ਸਵਾਦ ਤਾਂ ਹੋਣਗੇ, ਉਹ ਮੈਂ ਬਣਾਏ ਨੇ ਫਿਰ ਸਵਾਦ ਤਾਂ ਹੋਣਗੇ ਹੀ।
ਚਿੱਟੇ ਚਿੱਟੇ ਚਾਵਲ, ਕਲਰ ਦਾ ਸਾਰਾ ਉੱਤਰ ਗਿਆ।
ਲਓ ਜੀ ਦੋਸਤੋ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਪਣਾ ਲੂਣ ਤੇ ਮਿਰਚ। ਇਹ ਮਿਰਚ ਘਰੇ ਤਿਆਰ ਕੀਤੀ ਗਈ ਹੈ।
ਕਿਸੇ ਨੇ ਤਾਂ ਕਰੀ ਹੋਊ, ਕਿਸੇ ਨੇ ਤਾਂ ਘਰੇ ਤਿਆਰ ਕਰੀ ਹੋਊ। ਲਓ ਜੀ, ਆਪਣਾ ਮਸਾਲਾ ਤਿਆਰ। ਦੇਖੋ
ਜਮੀ ਥੋੜੇ, ਨਹੀਂ ਨਹੀਂ ਨਹੀਂ, ਘੱਟ ਕਰ ਦੋ ਜਮੀ, ਹੋਰ ਘੱਟ ਕਰੋ।
ਪਰ ਜਮੀ ਫਿਰ ਫੋਕੀ ਹੋ ਜੂਗੀ।
ਬਸ। ਨਹੀਂ ਹੁੰਦੀ, ਉਹਦੇ ਵਿੱਚ ਉਹ ਪਾਈ ਹੋਈਆਂ ਹਰੀਆਂ ਮਿਰਚਾਂ। ਨਾ ਪਾਓ ਇੰਨੀਆਂ, ਤੇਜ਼ ਬਹੁਤ ਨੇ ਮਿਰਚਾਂ ਇਹ।
ਘਰੇ ਤਾਂ ਹੀ ਤਾਂ ਕਹਿਣਾ, ਘਰੇ ਤਿਆਰ ਕੀਤੀਆਂ ਹੋਈਆਂ ਨੇ।
ਕੌੜੀਆਂ ਨੇ ਜ਼ਿਆਦਾ।
ਨਮਕ ਆਪਣਾ ਇਹਦੇ ਵਿੱਚ ਪਾਵਾਂਗੇ, ਆਪਣਾ ਨਮਕ। ਇਹ ਆਹਾ, ਇਹਨੂੰ ਖੰਡਿਆ ਕੇ ਪਾਵਾਂਗੇ ਤਾਂ ਕਿ ਇਹ ਸਾਰੇ ਕਿਤੇ ਫੈਲ ਜੇ।
ਨਮਕ ਤਾਂ ਹੋਰ ਪਾ ਦਿਓ। ਹੋਰ ਪਾ ਦਿਓ।
ਇਹਦੇ ਵਿੱਚ ਆਪਣਾ ਆ ਗਿਆ ਨਮਕ। ਨਮਕ ਜਿਹਨੂੰ ਆਪਾਂ ਲੂਣ ਦੇ ਵਿੱਚ ਤਿਆਰ, ਲੂਣ ਦੇ ਵਿੱਚ ਕਨਵਰਟ ਕਰਕੇ ਟ੍ਰਾਂਜੈਕਸ਼ਨ ਇਹਦੀ ਕਰ ਦਿੰਦੇ ਹਾਂ।
ਬਸ। ਬਸ ਇਹਨੂੰ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਇਹਦੇ ਵਿੱਚ ਹੋਰ ਲੂਣ ਪਾਇਆ ਜਾਵੇਗਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ। ਨਹੀਂ ਖਾਰਾ ਹੁੰਦਾ, ਨਹੀਂ ਹੁੰਦਾ। ਲਓ ਜੀ, ਤੁਹਾਨੂੰ ਹੁਣ ਬਿਰਿਆਨੀ ਦੀ ਸ਼ਕਲ ਦੇਖ ਕੇ ਤਕਰੀਬਨ ਤਕਰੀਬਨ ਚੰਗਾ ਮਹਿਸੂਸ ਹੋਊਗਾ ਅਤੇ ਮੂੰਹ ਦੇ ਵਿੱਚ ਕਹਿੰਦੇ ਲਾਰ ਵੀ ਆ ਸਕਦੀ ਹੈ। ਤਕਰੀਬਨ ਮੇਰਾ ਆਈਡੀਆ ਇਹ ਕਹਿੰਦਾ ਵੀ ਆ ਸਕਦੀ ਹੈ, ਤਾਂ ਕੰਟਰੋਲ ਕਰਿਓ, ਥੋੜ੍ਹੇ ਟਾਈਮ ਬਾਅਦ ਖਾਵਾਂਗੇ ਆਪਾਂ। ਵੀ ਮੇਰੇ ਤਾਂ ਦਿਮਾਗ ਦੇ ਵਿੱਚ ਇਹ ਸਵਾਲ ਮੈਨੂੰ ਤੰਗ ਕਰੀ ਜਾਂਦਾ ਵੀ ਦੇਖੋ, ਸੋਚਣ ਵਾਲੀ ਗੱਲ ਹੈ। ਹੁਣ ਬੰਦਾ, ਇੱਕ ਬੰਦਾ ਜਿਹੜਾ ਸਾਰਾ ਦਿਨ ਟੈਂ ਟੈਂ ਚੈਂ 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 ਲੜਾਈ ਝਗੜਾ ਕਰਦਾ ਰਹਿੰਦਾ, ਵੀ ਉਹ ਜਦੋਂ ਕੈਮਰਾ ਦੇਖ ਲੈਂਦਾ ਤਾਂ ਉਹ ਚੁੱਪ ਕਿਵੇਂ ਰਹਿ ਸਕਦਾ? ਮੈਨੂੰ ਇਹ ਨਹੀਂ ਸਮਝ ਆਉਂਦੀ। ਤੇਰੀ ਗੱਲ ਨਹੀਂ ਮੈਂ ਕਰ ਰਿਹਾ, ਤੂੰ ਕਿਉਂ ਹੱਸੀ ਆ? ਮੈਂ ਇਹਦੀ ਗੱਲ ਨਹੀਂ ਕਰ ਰਿਹਾ। ਮੈਂ ਵੈਸੇ ਲੋਕ ਦੇਖੇ ਨੇ, ਬਹੁਤ ਸਾਰੇ ਜਣੇ ਦੇਖੇ ਨੇ, ਤਕਰੀਬਨ 99% ਕੇਸਾਂ ਦੇ ਵਿੱਚ ਇਹ ਹੁੰਦਾ ਵੀ ਉੱਦਾਂ ਕਦੇ ਆਹ ਕਰਤਾ, ਕਦੇ ਉਹ ਕਰਤਾ, ਊਈਂ ਝਗੜਾ, ਲੜਾਈ ਝਗੜਾ, ਦੋ ਲੜੀ ਜਾਣਾ ਕਿਸੇ ਇੱਕ ਦੂਜੇ ਨਾਲ ਅਤੇ ਬੋਲੀ ਜਾਣਾ, ਚੈਂ ਚੈਂ ਪੈ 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 ਕਰੀ ਜਾਣਾ। ਜਦੋਂ ਆ ਗਿਆ ਕੈਮਰੇ ਮੂਹਰੇ ਬੰਦਾ, ਉਹ ਫਿਰ ਉਹਨੇ ਚੁੱਪ ਵੱਟ ਲੈਣੀ ਆ ਵੀ ਮੈਂ ਤਾਂ ਜਮੀ ਗੂੰਗਾ ਐ, ਮੈਨੂੰ ਤਾਂ ਬੋਲ ਹੀ ਨਹੀਂ ਆਉਂਦਾ ਮੂੰਹ 'ਚੋਂ। ਵੀ ਇਹ ਯਾਰ ਕਮਾਲ ਦੀ ਗੱਲ ਹੈ, ਇੰਨਾ ਕੰਟਰੋਲ ਬੰਦਾ ਤਗੜਾ ਕਰ ਸਕਦਾ ਤਾਂ ਫਿਰ ਉਹ ਜ਼ਿੰਦਗੀ 'ਚ ਸਭ ਕੁਛ ਕਰ ਸਕਦਾ। ਜਦੋਂ ਇੰਨਾ ਕੰਟਰੋਲ ਕਰ ਸਕਦਾ ਆਪਦੇ ਆਪ 'ਤੇ ਬੰਦਾ, ਫਿਰ ਤਾਂ ਮੈਂ ਕਹਿੰਦਾ ਦੁਨੀਆ ਜਿੱਤ ਲਏ ਉਹ, ਕਿ ਨਹੀਂ ਜਿੱਤ ਸਕਦਾ। ਹਾਂ, ਅਤੇ ਮੈਂ ਕਹਿ ਰਿਹਾ ਸੀ ਵੀ ਹੁਣ ਆਪਣੀ ਬਿਰਿਆਨੀ ਹੋਣ ਜਾ ਰਹੀ ਹੈ ਤਿਆਰ, ਅਤੇ ਥੋੜ੍ਹੇ ਟਾਈਮ 'ਚ ਉਹ ਤਕਰੀਬਨ 5 ਮਿੰਟਾਂ 'ਚ, 5 ਮਿੰਟਾਂ ਦਾ ਸੇਕ ਲੱਗੂਗਾ ਅਤੇ 5 ਮਿੰਟਾਂ 'ਚ ਆਪਣੀ ਬਿਰਿਆਨੀ ਤਿਆਰ ਹੋ ਜੂਗੀ। ਅਤੇ ਤੁਹਾਨੂੰ ਸਾਰਿਆਂ ਨੂੰ ਇਨਵੀਟੇਸ਼ਨ ਹੈਗਾ ਵੀ ਭਾਈ ਆ ਜਾਓ, ਕਮੈਂਟ ਬਾਕਸਾਂ ਦੇ ਵਿੱਚ ਆਪਦਾ ਭਾਂਡਾ ਲੈ ਕੇ ਚੱਕ ਦਿਓ ਫੱਟੇ, ਨੇਰੀ ਲਿਆ ਦਿਓ, ਇਹਦੇ ਬਿਰਿਆਨੀ ਦਾ ਲੰਗਰ ਲੱਗਿਆ ਹੋਇਆ। ਮਿਲਦੇ ਹਾਂ ਫਿਰ ਇਸ ਤੋਂ ਬਾਅਦ ਜਦੋਂ ਬਿਰਿਆਨੀ ਆਪਣੀ ਤਿਆਰ ਹੋ ਗਈ, ਉਦੋਂ ਤੱਕ ਲਈ ਛੋਟਾ ਜਿਹਾ ਬ੍ਰੇਕ ਲੈਂਦੇ ਹਾਂ। ਲਓ ਜੀ ਦੋਸਤੋ, ਆਪਣੇ ਚੌਲਾਂ ਦੀ ਤਿਆਰੀ, ਬਿਰਿਆਨੀ ਦੀ ਤਿਆਰੀ ਹੋ ਗਈ ਹੈ ਅਤੇ ਆਪਾਂ ਮਿਲਦੇ ਹਾਂ ਦੁਬਾਰਾ ਫੇਰ ਉਹਨਾਂ ਨੂੰ। ਹੁਣ ਤਾਂ ਹੈਲੋ ਹਾਏ ਹੱਸ ਕੇ ਕਰ ਰਹੇ ਨੇ, ਮੇਰੇ ਖਿਆਲ ਵਧੀਆ ਬਣ ਗਿਆ ਨਾ, ਤਿਆਰ ਹੋ ਚੁੱਕੇ ਨੇ ਪੂਰੀ ਤਰ੍ਹਾਂ।
ਹੂੰ। ਬਸ।
ਠੀਕ ਹੈ ਜੀ, ਮੈਡਮ ਦਾ ਇਸ਼ਾਰਾ ਹੈ ਕਿ ਪੂਰੇ ਤਿਆਰ ਹੋ ਚੁੱਕੇ ਨੇ ਚਾਵਲ ਆਪਣੇ, ਬਿਰਿਆਨੀ ਆਪਣੀ ਤਿਆਰ ਹੋ ਗਈ। ਦੇਸੀ ਬਿਰਿਆਨੀ ਕਹਿ ਸਕਦੇ ਹਾਂ ਇਹਨੂੰ, ਜੋ ਕਿ ਆਪਾਂ ਨੇ ਬਿਲਕੁਲ ਦੇਸੀ ਤਰੀਕੇ ਨਾਲ ਬਣਾਈ ਹੈ।
ਦੋਸਤੋ, ਬਿਰਯਾਨੀ ਆਪਣੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਣੀ ਵਾਰੀ ਆ ਉਹਨਾਂ ਨੂੰ ਪਰੋਸਣ ਦੀ ਤੇ ਰਿਸ਼ਤੇਦਾਰਾਂ ਨੂੰ ਪਰੋਸਾਂਗੇ। ਆਜੋ ਫਿਰ ਆਪਾਂ ਤਿਆਰੀ ਕਰਦੇ ਹਾਂ ਪਰੋਸਣ ਦੀ। ਲਿਆਓ ਜੀ, ਭਾਂਡੇ ਲੈ ਕੇ ਆਓ। ਪਹਿਲਾਂ ਤਾਂ ਮੈਡਮ ਜੀ, ਮੈਡਮ ਨੂੰ ਬੇਨਤੀ ਕੀਤੀ ਹੈ ਕਿ ਭਾਂਡੇ ਲੈ ਕੇ ਆਓ ਤੇ ਭਾਂਡਿਆਂ ਦੇ ਵਿੱਚ ਪਰੋਸਿਆ ਜਾਊਗਾ।
ਪਲੇਟ।
ਸਭ ਤੋਂ ਪਹਿਲਾਂ ਇਹਨੂੰ ਟੇਸਟ ਕੀਤਾ ਜਾਊਗਾ, ਹੈ ਨਾ? ਟੇਸਟ ਕਰਿਆ ਜਾਊਗਾ ਪਹਿਲਾਂ ਤਾਂ।
ਖੜ ਜਾ, ਦੂਜੀ ਦੇਣੀ ਆ ਤੈਨੂੰ ਹੁਣ ਕਰ ਲਈ।
ਅੱਛਾ, ਅਸੀਂ ਵੀ ਵਧੀਆ ਪਲੇਟ 'ਚ ਖਾ ਸਕਦੇ ਹਾਂ। ਇਹ ਦੋ, ਦੋ ਨਹੀਂ ਹੈਗੀਆਂ ਪਲੇਟਾਂ।
ਨਹੀਂ, ਠੀਕ ਹੋ ਨਾ ਕੁਛ ਨਹੀਂ। ਜਾ ਜਾ। ਓਕੇ।
ਦੋਸਤੋ, ਸੱਚੀ ਕਹਿਣਾ, ਜੇ ਇਹ ਨਾ ਵਿੱਚ ਹੁੰਦੀ ਨਾ ਨਾਲ, ਵੀ ਇਹਨੇ ਮੇਰੀ ਮਦਦ ਨਾ ਕਰੀ ਹੁੰਦੀ, ਬਸ ਛੱਡ ਦੋ ਗੱਲਾਂ। ਬਹੁਤ ਬਹੁਤ ਅਦਭੁਤ।
ਨੂਨ ਤਾਂ ਨਹੀਂ ਜ਼ਿਆਦਾ?
ਘੱਟ ਹੈ।
ਆ ਨਹੀਂ, ਫਿਰ ਖਾਰੀ ਜਿਹੀ ਵਧੀਆ ਨਹੀਂ ਲੱਗਦੀ।
ਲੂਣ ਮਿਰਚ ਘੱਟ ਹੈ।
ਨਹੀਂ ਹੈਗਾ, ਠੀਕ ਆ।
ਜਮੀ ਬੇਕਾਰ ਜੀ ਬਣੀ ਹੈ।
ਮੇਰੇ ਵਰਗੀ ਬਣੀ?
ਹੈ?
ਕਿਹਦੇ ਵਰਗੀ ਬਣੀ ਆ?
ਜਿਵੇਂ ਬਈ ਬੇਕਾਰ ਜੀ ਹੋਵੇ। ਖਾ ਕੇ ਦੇਖੋ।
ਨਹੀਂ, ਮੈਂ ਆਪਦੇ ਵਰਗੀ ਚੀਜ਼ ਨਹੀਂ ਖਾਂਦੀ।
ਮੈਂ ਬੇਕਾਰ ਜੀ ਆਖਿਆ, ਤੇਰੇ ਵਰਗੀ ਕਦੋਂ ਕਹਤਾ? ਹੋਰ ਹੀ ਵੀਡੀਓ ਦੇਖ ਲਈ, ਵੀਡੀਓ ਚੱਲ ਰਹੀ ਹੈ, ਸਬੂਤ ਹੈ ਮੇਰੇ ਕੋਲੇ ਆ। ਇਹਨੂੰ ਕਹਿੰਦੇ ਆ ਮੁੱਲ ਦੀ ਲੜਾਈ।
ਠੀਕ ਆ।
ਦੇਖੋ, ਤੁਹਾਡੇ ਸਾਹਮਣੇ ਕੈਮਰਾ ਚੱਲ ਰਿਹਾ ਸੀ, ਸਾਰੀ ਵੀਡੀਓ ਦੇ ਵਿੱਚ ਚੁੱਪ ਰਹੀ ਹੈ ਤੇ ਜਦੋਂ ਬੋਲੀ ਕਮਾਲ ਹੀ ਕਰਤੀ। ਕਹਿੰਦੀ ਤੂੰ ਤਾਂ ਐਂ ਕਹਿੰਦਾ ਮੇਰੇ ਵਰਗੀ ਬਣੀ ਆ, ਵੀ ਮੈਂ ਨਹੀਂ ਬਾਪ ਦੇ ਵਰਗੀ ਖਰਾਬ ਚੀਜ਼ ਖਾਂਦੀ। ਲੈ।
ਤੂੰ ਕਦੋਂ ਕਿਹਾ ਇਹਨੇ?
ਇਹ ਬਸ ਤੁਸੀਂ ਸਮਝਿਆ ਕਰੋ ਵੀ ਵਿਆਹ ਵਾਲਾ ਬੰਦਾ ਜਿਹੜਾ ਹੁੰਦਾ ਨਾ, ਉਹ ਤਾਂ ਹੀ ਕਹਿੰਦਾ ਹੁੰਦਾ ਵੀ ਭਾਈ ਵਿਆਹ ਨਾ ਕਰਾਓ, ਵਿਆਹ ਨਾ ਕਰਾਓ, ਵੀ ਮੌਕਾ ਜਦੋਂ ਉਹ ਕਿਸੇ ਨੂੰ ਦੇਖਦਾ ਨਾ ਵੀ ਹਾਂ ਉਹ ਵਿਆਹ ਕਰਾਉਣ ਜਾਂਦਾ ਬਈ ਭੱਜ ਜਾ, ਭੱਜ ਜਾ ਓਏ, ਹਜੇ ਤੇਰੇ ਕੋਲ ਮੌਕਾ। ਉਹ ਇਹਨੂੰ ਇਹੀ ਕਹਿੰਦਾ ਹੁੰਦਾ ਵੀ ਉਹ ਹਾਂ। ਚਲੋ ਮਜ਼ਾਕ ਨਾਲ ਮਜ਼ਾਕ ਆ। ਦੋਸਤੋ, ਮੈਨੂੰ ਵਿਆਹ ਦੇ ਬਹੁਤ ਜ਼ਿਆਦਾ ਫਾਇਦੇ ਹੋਏ ਨੇ। ਮੇਰੇ ਵਾਸਤੇ ਕੋਈ ਇਹੋ ਜਿਹੀ ਗੱਲ ਨਹੀਂ ਕਿ ਮੈਂ ਵਿਆਹ ਕਰਾ ਕੇ ਪਛਤਾ ਰਿਹਾ। ਮੈਨੂੰ ਚਾਹ ਪਾਣੀ ਮੰਜੇ 'ਤੇ ਬੈਠੇ ਨੂੰ ਮਿਲਦਾ, ਬੈੱਡ 'ਤੇ ਮਿਲਦਾ, ਰੋਟੀ ਪਾਣੀ ਆ, ਮੇਰੇ ਕੱਪੜੇ ਲੀੜੇ ਸਾਰੇ ਸਜੇ ਸਜਾਏ ਮਿਲਦੇ ਨੇ। ਹੋਰ ਮੈਨੂੰ ਕੀ ਚਾਹੀਦਾ? ਕੰਮ ਮੈਂ ਆਪ ਹੀ ਕਰ ਹੀ ਲੈਂਦਾ, ਜੋ ਮੇਰੇ ਨੂੰ ਕਰਨ ਵਾਲੇ ਹੁੰਦੇ ਨੇ, ਮੇਰੇ ਕੰਮ ਹੁੰਦੇ ਨੇ ਜਿਹੜੇ, ਉਹ ਮੈਂ ਆਪ ਹੀ ਕਰ ਲੈਂਦਾ। ਹੋਰ ਕੁਛ ਨਹੀਂ ਚਾਹੀਦਾ, ਬਸ ਆਹੀ। ਬਾਕੀ ਦੋ ਜਣਿਆਂ ਦੀ ਜ਼ਿੰਦਗੀ ਹਜੇ ਵਧੀਆ ਲੰਘੀ ਜਾਂਦੀ ਹੈ, ਪਰਿਵਾਰ ਨਾਲ ਹੈ, ਮਾਂ ਪਿਓ ਮੇਰੇ ਨਾਲ ਨੇ। ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰੇ ਮਾਂ ਪਿਓ ਨੂੰ ਇਹ ਮਾਂ ਇਹ ਖੁਸ਼ ਰੱਖ ਰਹੀ ਹੈ, ਤਾਂ ਹੋਰ ਮੈਨੂੰ ਕੀ ਚਾਹੀਦਾ? ਸਭ ਤੋਂ ਮੇਨ ਪੁਆਇੰਟ ਇਹੀ ਹੁੰਦਾ ਵੀ ਜੋ ਵੀ ਮੈਂ ਮਤਲਬ ਜਿਹਦੇ ਨਾਲ ਵੀ ਮੇਰੀ ਮੈਰਿਜ ਹੋਣੀ ਸੀ, ਮੇਰਾ ਹਮਸਫਰ ਸੀ ਜੋ, ਉਹ ਮੇਰੇ ਮਾਂ ਪਿਓ ਨੂੰ ਅੱਗੇ ਖੁਸ਼ ਰੱਖੂਗਾ ਨਾ ਰੱਖੂਗਾ, ਸਭ ਤੋਂ ਵੱਡੀ ਦਿੱਕਤ ਇਹੀ ਹੁੰਦੀ ਹੈ, ਇਹ ਸੋਚਣ ਵਾਲੀ ਗੱਲ ਹੁੰਦੀ ਹੈ। ਪਰ ਮੈਨੂੰ ਇਹ ਚੀਜ਼ ਤੋਂ ਹੁਣ ਨੋ ਟੈਨਸ਼ਨ, ਹੁਣ ਮੈਂ ਇਹ ਚੀਜ਼ ਤੋਂ ਸਿਕਿਉਰ ਹਾਂ ਵੀ ਇਹ ਚੀਜ਼ ਦੀ ਮੈਨੂੰ ਫਿਕਰ ਕੋਈ ਨਹੀਂ ਹੈਗੀ ਵੀ ਮੇਰੇ ਮਗਰੋਂ ਜਾਂ ਮੈਂ ਜਦੋਂ ਇੱਧਰ ਉੱਧਰ ਜਾਂਦਾ, ਮੇਰੇ ਮਗਰੋਂ ਮੇਰੇ ਮਾਂ ਪਿਓ ਨੂੰ ਕਿਸੇ ਚੀਜ਼ ਦੀ ਘਾਟ ਹੈਗੀ ਆ ਨਹੀਂ ਹੈਗੀ, ਤਾਂ ਮੈਨੂੰ ਪਤਾ ਹੁੰਦਾ ਵੀ ਇਹ ਸਭ ਸਾਂਭ ਰਹੀ ਹੈ।
ਤਾਂ ਮੈਂ ਨਹੀਂ ਕਹਿੰਦਾ ਵੀ ਮੇਰੀ ਮੈਰਿਜ ਲਾਈਫ ਤੰਗੀ 'ਚ ਆ ਜਾਂ ਚੰਗੀ 'ਚ ਆ, ਮੇਰੇ ਵਾਸਤੇ ਬਹੁਤ ਸੋਹਣੀ ਲਾਈਫ ਲੱਗ ਰਹੀ ਹੈ ਮੇਰੀ ਫਿਲਹਾਲ। ਫਿਲਹਾਲ ਕੀ, ਅੱਗੇ ਵੀ ਅੱਗੇ ਲੰਘੂਗੀ। ਬਾਕੀ ਮਜ਼ਾਕ ਦੀਆਂ ਗੱਲਾਂ ਦਾ ਮਜ਼ਾਕ 'ਚ, ਮਜ਼ਾਕ ਦੀਆਂ ਗੱਲਾਂ ਮਜ਼ਾਕ ਦੀਆਂ ਹੁੰਦੀਆਂ ਨੇ, ਪਰ ਅੱਗੇ ਵੀ ਸੋਹਣੀ ਲੰਘੂਗੀ ਮੇਰੀ ਲਾਈਫ, ਮੈਨੂੰ ਪਤਾ। ਲੜਾਈ ਝਗੜਾ ਕਿਹਦੇ ਘਰੇ ਨਹੀਂ ਹੁੰਦਾ? ਦੋ ਭਾਂਡੇ ਹੁੰਦੇ ਨੇ, ਖੜਕਦੇ ਹੀ ਹੁੰਦੇ ਨੇ। ਚਾਕੂ ਛੁਰੀਆਂ ਹਰੇਕ ਦੇ ਘਰੇ ਚੱਲਦੀਆਂ ਨੇ। ਤੇ ਹੱਸਦੇ ਖੇਡਦੇ ਰਿਹਾ ਕਰੋ ਦੋਸਤੋ। ਤੇ ਆਪਾਂ ਫੇਰ ਮੁੜ ਚੱਲਦੇ ਹਾਂ ਆਪਣੀ ਬਿਰਿਆਨੀ ਦੇ ਉੱਤੇ। ਬਿਰਿਆਨੀ ਆਪਣੀ ਤਿਆਰ ਹੋ ਚੁੱਕੀ ਆ ਤੇ ਟੇਸਟ ਕਰੀਏ ਤਾਂ ਬਹੁਤ ਹੀ ਸਵਾਦ ਬਣੀ ਹੈ। ਤੇ ਹੁਣ ਵਾਰੀ ਹੈ ਇਹਨੂੰ ਪਰੋਸਣ ਦੀ। ਪਰੋਸਣ ਤੋਂ ਪਹਿਲਾਂ ਆਪਾਂ ਪਰੋਸਣ ਦੀ ਤਿਆਰੀ ਕਰਾਂਗੇ, ਖੀਰੇ ਖੂਰੇ ਕੱਟਾਂਗੇ, ਗੰਢੇ ਕੱਟਾਂਗੇ, ਸਲਾਦ ਮਤਲਬ ਸਾਰਾ ਸਲਾਦ ਤਿਆਰ ਕਰਕੇ ਫਿਰ ਪਰੋਸਾਂਗੇ। ਚਲੋ ਜੀ, ਮਿਲਦੇ ਹਾਂ ਫਿਰ ਸਮਾਨ ਤਿਆਰ ਕਰਾ ਕੇ। ਠੀਕ ਹੈ, ਸਮਾਨ ਲਓ ਜੀ ਤਿਆਰ ਹੋ ਚੁੱਕਿਆ ਹੈ। ਤੇ ਆਪਣਾ ਮੈਂ ਵੀਡੀਓ ਦਾ ਬ੍ਰੇਕ ਲੈਣ ਜਾ ਰਿਹਾ ਸੀ, ਪਰ ਨਾਲ ਦੀ ਨਾਲ ਮੈਡਮ ਨੇ ਹੁਣ ਸਮਾਨ ਦਿਖਾਤਾ। ਦੇਖੋ, ਇਹ ਚੀਜ਼ ਦਾ ਫਾਇਦਾ ਹੁੰਦਾ, ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਸੀ ਤਾਂ ਮੇਰੇ ਮਗਰੋਂ ਸਮਾਨ ਤਿਆਰ ਹੋ ਗਿਆ। ਵੀ ਹੁਣ ਦੱਸੋ ਵੀ ਮੈਂ ਕਿਵੇਂ ਕਹਿ ਦਾਂ ਵੀ ਮੇਰੀ ਵਿਆਹ ਦੀ ਲਾਈਫ ਆ ਜਿਹੜੀ, ਮੇਰੀ ਮੈਰਿਜ ਲਾਈਫ ਹੈ, ਉਹ ਸਹੀ ਨਹੀਂ ਹੈ ਵੀ ਜਾਂ ਔਖਾ ਹੋ ਰਿਹਾ ਮੈਂ। ਨਹੀਂ, ਮੇਰੀ ਮੈਰਿਜ ਲਾਈਫ ਬਹੁਤ ਸੋਹਣੀ ਲੰਘ ਰਹੀ ਹੈ। ਤਾਂ ਤੁਸੀਂ ਸਾਰੇ ਜਣੇ ਵਿਆਹ ਕਰਾ ਲਓ ਤਾਂ ਕਿ ਫਿਰ ਮੈਂ ਇਕੱਲਾ ਨਾ ਰਵਾਂ। ਠੀਕ ਹੈ, ਮੈਂ ਕਿਉਂ ਇਕੱਲਾ ਰਵਾਂ ਯਾਰ, ਮੈਂ ਕਿਉਂ ਇਕੱਲਾ ਰਵਾਂ ਵੀ ਮੈਂ ਸਹੀ ਨਹੀਂ ਹੈਗਾ ਜਾਂ ਗਲਤ ਨਹੀਂ ਹੈਗਾ। ਮੈਂ ਚਾਹੁੰਦਾ ਤੁਸੀਂ ਵੀ ਤਾਂ ਮੇਰੀ ਹਾਲਤ ਨੂੰ ਹੰਢਾਓ ਵੀ ਮੈਂ ਕਿੰਨਾ ਘੈਂਟ ਫੀਲ ਕਰ ਰਿਹਾ। ਹੋ ਚੁੱਕੀ ਜੀ ਤਿਆਰੀ ਹੁਣ ਸਾਰੀ? ਤੇ ਠੀਕ ਹੈ, ਤੇ ਤਿਆਰੀ ਆਪਣੀ ਹੋ ਚੁੱਕੀ ਹੈ। ਚਲੋ ਇੱਕ ਛੋਟਾ ਜਿਹਾ ਆਪਾਂ ਨੂੰ ਬ੍ਰੇਕ ਲੈਣਾ ਪਊਗਾ, ਉਹ ਲੈਂਦੇ ਆਪਾਂ, ਪਰੋਸਦੇ ਹਾਂ। ਤੇ ਪਰੋਸਣ ਦੇ ਲਈ ਆਪਾਂ ਨੂੰ ਬ੍ਰੇਕ ਚਾਹੀਦੀ ਹੈ। ਆਹ ਦੇਖੋ, ਆਪਾਂ ਹੌਲੀ ਹੌਲੀ ਇਹਨੂੰ ਪਰੋਸ ਰਹੇ ਹਾਂ। ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਛੋਟੇ ਜਿਹੇ ਬ੍ਰੇਕ ਦੇ ਬਾਅਦ।
ਕਿਵੇਂ ਬਣਿਆ ਡੈਡੀ?
ਬਹੁਤ ਸਵਾਦ।
ਆਜੋ ਖਾ ਲਓ ਤੁਸੀਂ ਵੀ ਸਾਰੇ ਜਾਣੇ।
ਪੂਰੇ ਟੇਸਟੀ।
ਅੱਜ ਨਾ ਆਪ ਵੀ ਖਾਣਾ ਡੈਡੀ
ਤੇ ਹੋਰ ਮੈਂ ਕਿਹਦੇ ਵਾਸਤੇ ਬਣਾਏ ਨੇ?
ਡੈਡੀ ਵਾਸਤੇ ਬਣਾਏ।
ਲਓ ਜੀ, ਮੇਲ ਮਿਲਾਪ ਕਰਕੇ ਤੇ ਦਾਣਾ ਪਾਣੀ ਛਕ ਕੇ ਆਪਾਂ ਚੱਲਦੇ ਆਂ ਡੈਡੀ ਜੀ ਹੋਰਾਂ ਨੂੰ ਛੱਡਣ। ਡੈਡੀ ਜੀ ਹੋਰੀਂ ਜਾ ਰਹੇ ਸੀ, ਕਹਿੰਦੇ ਜਾਣਾ ਗਾ। ਚਲੋ ਆਪਾਂ ਫਿਰ ਬਾਹਲਾ ਫੋਰਸ ਨਹੀਂ ਕੀਤਾ। ਵੈਸੇ ਤਾਂ ਮੈਂ ਕਿਹਾ ਸੀ ਤੁਸੀਂ ਰਹੋ ਅਜੇ, ਕਿਉਂ ਗਰਮੀ ਦੇ ਦਿਨ ਨੇ ਤਾਂ 7 ਵਜੇ ਤੱਕ ਦਿਨ ਖੜ੍ਹਾ ਹੁੰਦਾ, ਪਰ ਉਹਨਾਂ ਨੇ ਜਾਣਾ ਸੀਗਾ। ਚਲੋ ਆਪਾਂ ਫੋਰਸ ਤਾਂ ਕਰ ਨਹੀਂ ਸਕਦੇ। ਹਾਂਜੀ ਦੋਸਤੋ, ਰਿਸ਼ਤੇਦਾਰ ਆਪਣੇ ਚਲੇ ਗਏ ਨੇ ਤੇ ਆਪਣਾ ਬਲੌਗ ਹੋਣ ਜਾ ਰਿਹਾ ਹੈ and, blog the and. ਤੇ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਇੱਕ ਜਾਂਦੇ ਜਾਂਦੇ ਸਲਾਹ ਦੇਣਾ ਚਾਹੂੰਗਾ ਕਿ ਦੁੱਖਾਂ ਦਰਦਾਂ ਨੂੰ ਭੁੱਲ ਕੇ ਜ਼ਿੰਦਗੀ ਦਾ ਆਨੰਦ ਮਾਣਿਆ ਕਰੋ। ਤੇ ਦੁੱਖ ਤੇ ਦਰਦ ਹਮੇਸ਼ਾ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ ਤੇ ਦੁੱਖਾਂ ਦਰਦਾਂ ਨਾਲ ਹਰ ਕਿਸੇ ਦੀ ਜ਼ਿੰਦਗੀ ਭਰੀ ਹੋਈ ਹੈ, ਪਰ ਆਪਣਾ ਨਜ਼ਰੀਆ ਤੈਅ ਕਰਦਾ ਕਿ ਆਪਾਂ ਜ਼ਿੰਦਗੀ ਨੂੰ ਕਿਵੇਂ ਜਿਉਂਦੇ ਹਾਂ। ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਦੁੱਖ ਦਰਦ ਹੁੰਦੇ ਨੇ, ਕੋਈ ਉਹਨੂੰ ਭੁੱਲ ਕੇ ਆਪਦੀ ਜ਼ਿੰਦਗੀ ਨੂੰ ਹਸੀਨ ਬਣਾ ਲੈਂਦਾ ਤੇ ਕੋਈ ਉਹਨਾਂ ਦੁੱਖਾਂ ਦਰਦਾਂ ਦੇ ਬੋਝ ਹੇਠ ਦਬ ਕੇ ਆਪਣੀ ਜ਼ਿੰਦਗੀ ਨੂੰ ਮਤਲਬ ਦੁਖੀ ਬਣਾ ਲਾਂਦਾ। ਤਾਂ ਆਪਣਾ ਨਜ਼ਰੀਆ ਤੈਅ ਕਰਦਾ ਕਿ ਆਪਾਂ ਜ਼ਿੰਦਗੀ ਕਿਵੇਂ ਜਿਉਣੀ ਆ। ਤਾਂ ਇਸੇ ਕਰਕੇ ਆਪਾਂ ਦੁੱਖਾਂ ਦਰਦਾਂ ਨੂੰ ਭੁੱਲ ਕੇ ਜੀਵਨ ਦਾ ਆਨੰਦ ਮਾਣਿਆ ਕਰੋ। ਠੀਕ ਹੈ ਜੀ, thank you. ਅਗਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।